ਬਦਲਦੀਆਂ, ਧੂੜ ਪੈ ਜਾਂਦੀ ਹੈ। ਜੇ ਤੁਸੀਂ ਕਿਸੇ ਨਾਲ ਸੱਚੇ ਦਿਲੋਂ ਪਿਆਰ ਕੀਤਾ ਨਾ, ਦਿਲੋਂ ਜੇ ਤੁਸੀਂ ਇਮੋਸ਼ਨਲੀ ਜੁੜੇ ਆ, ਇੱਕ ਤੇ ਗੱਲੀਂ ਬਾਤੀਂ ਜੁੜਨਾ ਮਨ ਦੇ ਤਲ ਤੇ, ਇੱਕ ਮਨ ਦੇ ਤਲ ਤੇ ਜੁੜਨਾ ਹੁੰਦਾ ਹੈ, ਇੱਕ ਇਮੋਸ਼ਨਲ ਸੈਂਟਰ ਹੈ ਜਿਹੜਾ ਉਹਨੂੰ ਅਸੀਂ ਹਿਰਦਾ ਕਹਿੰਦੇ ਹਾਂ, ਜਜ਼ਬਾਤ ਸਾਡੇ, ਇਮੋਸ਼ਨ। ਇੱਕ ਹੁੰਦਾ ਪਿਆਰ, ਇੱਕ ਹੁੰਦਾ, ਧਿਆਨ ਨਾਲ ਸਮਝੋ, ਇੱਕ ਗੱਲੀਂ ਬਾਤੀਂ ਮਨ, ਇੱਕ ਇਮੋਸ਼ਨ। ਤੇ ਇਮੋਸ਼ਨਲੀ ਜਦੋਂ ਬੰਦਾ ਕਿਤੇ ਜੁੜਿਆ ਹੁੰਦਾ, ਉਹਨੂੰ ਤੋੜਨਾ ਬਹੁਤ ਔਖਾ ਹੁੰਦਾ। ਮਨ ਦੇ ਤਲ ਤੇ ਹੋਰ ਗੱਲ ਹੈ, ਜਜ਼ਬਾਤੀ ਬਣ ਕੇ ਅੰਦਰੋਂ ਜਜ਼ਬਾਤ ਜੁੜੇ ਹੋਣ, ਇਮੋਸ਼ਨ ਜੁੜ ਜਾਣ। ਇਹ ਤੇ ਹੋ ਹੀ ਨਹੀਂ ਸਕਦਾ ਵੀ ਗੁਰੂ ਗੋਬਿੰਦ ਸਿੰਘ ਕੋਲ ਰਹਿੰਦੇ ਸੀ, ਉਹਨਾਂ ਦੇ ਰੋਜ਼ ਦਰਸ਼ਨ ਦੀਦਾਰ ਕਰਨੇ, ਗਏ ਵੀ ਪਿਆਰ ਕਰਕੇ ਸੀ ਤੇ ਪਿਆਰ ਪੈ ਗਿਆ, ਇਹ ਜੁੜ ਗਏ। ਹੁਣ ਪ੍ਰੇਮ ਬਣਿਆ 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 ਬਣਿਆ, ਉਧਰੋਂ ਆ ਗਏ ਜੰਗਾਂ ਜੁੱਧਾਂ ਦਾ ਸਮਾਂ, ਸਮਾਂ ਮਾੜਾ ਆ ਗਿਆ, ਭੀੜ ਪੈ ਗਈ। ਤੇ ਕੱਲ੍ਹ ਆਪਾਂ ਗੱਲ ਕੀਤੀ ਸੀ ਨਾ, ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋਊ ਨਾ ਆਵਤ ਨੇਰੈ। ਲੋਕ ਸੰਗ ਸਾਥ ਛੱਡ ਦਿੰਦੇ ਆ ਜਦੋਂ ਬਿਪਤ ਪੈ ਜਾਏ, ਬਿਪਤ ਪਰੀ, ਜਦੋਂ ਬਿਪਤਾ ਪਵੇ। ਤੇ ਬਿਪਤਾਵਾਂ ਸਭ ਤੇ ਪੈਂਦੀਆਂ ਰਹੀਆਂ ਦੁਨੀਆ 'ਚ, ਕੋਈ ਪੀਰ ਪੈਗੰਬਰ ਇਹੋ ਜਿਹਾ ਹੋਇਆ ਨਹੀਂ ਜਿਹਦੇ ਤੇ ਔਖਾ ਸਮਾਂ ਨਾ ਆਇਆ ਹੋਵੇ। ਬਿਪਤਾਵਾਂ ਪੈਂਦੀਆਂ ਹੁੰਦੀਆਂ ਗੁਰਮੁਖੋ, ਪੈਣੀਆਂ ਚਾਹੀਦੀਆਂ। ਉੱਥੇ ਹੀ ਤੁਹਾਡੇ ਸਬਰ ਦਾ ਪਤਾ ਲੱਗਦਾ ਵੀ ਕਿੰਨੇ ਕੁ ਸਬਰ ਵਾਲੇ ਹੋ। ਬਿਪਤਾ ਤੋਂ ਬਿਨਾਂ ਤੇ ਪਤਾ ਹੀ ਨਹੀਂ ਲੱਗਣਾ। ਬਿਪਤਾਵਾਂ, ਮੁਸ਼ਕਲਾਂ ਐਗਜ਼ਾਮ ਹੁੰਦੀਆਂ ਐ। ਚਿੱਕੜ ਨਾ ਹੋਇਆ ਕਮਲ ਫੁੱਲ ਖਿੜਦਾ ਨਹੀਂ। ਬਿਪਤਾ ਨਾ ਹੋਵੇ ਬੰਦਾ ਤਕੜਾ ਨਹੀਂ ਹੋ ਸਕਦਾ ਅੰਦਰੋਂ। ਅੰਦਰੋਂ ਸਟਰੋਂਗ ਹੋਣ ਵਾਸਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਬੜਾ ਜ਼ਰੂਰੀ ਹੁੰਦਾ ਹੈ। ਇਹ ਯਾਦ ਰੱਖਣਾ, ਅਕਲ ਬਦਾਮ ਖਾ ਕੇ ਨਹੀਂ ਆਉਂਦੀ, ਅਕਲ ਬਿਪਤਾਵਾਂ ਨੂੰ ਝੱਲ ਕੇ, ਮੁਸ਼ਕਲਾਂ ਨੂੰ ਲੰਘ ਕੇ ਫੇਰ ਆਉਂਦੀ ਹੈ। ਮੁਸ਼ਕਲਾਂ ਚੋਂ ਲੰਘ ਕੇ। ਜਿੰਨਾ ਬੰਦਾ ਉਲਝਣਾਂ ਚੋਂ, ਮੁਸ਼ਕਲਾਂ ਚੋਂ ਲੰਘ ਕੇ ਤਰਾਸ਼ਿਆ ਜਾਂਦਾ ਹੈ ਨਾ, ਇਹ ਫਿਰ ਹੋਰ ਨਹੀਂ ਤਰਾਸ਼ਿਆ ਜਾ ਸਕਦਾ। ਤੇ ਇੱਕ ਗੱਲ ਪੱਕੀ ਹੈ, ਜਿਹੜੀ ਲੱਕੜੀ, ਆ ਵਾਜਾ ਮੇਰੇ ਹੱਥ ਵਿੱਚ ਹੈ, ਇਹ ਵਾਜਾ ਲੱਕੜ ਦਾ ਬਣਿਆ ਹੈ। ਤੇ ਲੱਕੜ ਕਿਸੇ ਕਾਰੀਗਰ ਦੇ ਆਰੇ ਦੇ ਕੋਲ ਗਈ ਹੈ, ਚਰਾਇਆ ਇਹਨੇ, ਫੇਰ ਲੱਕੜ ਬਣੀ ਹੈ। ਕੋਈ ਅੰਬ ਹੋਊ, ਕੋਈ ਟਾਹਲੀ ਹੋਊ।
ਆਰੇ ਤੋਂ ਡਰ ਗਈ ਲੱਕੜ, ਲੱਕੜ ਦਾ ਫਿਰ ਬਣ ਨਹੀਂ ਕੁਝ ਸਕਦਾ। ਫਿਰ ਬਾਲਣ ਬੂਲਣ ਦੇ ਕੰਮ ਤੇ ਆਜੂ, ਪਰ ਜੇ ਕੁਝ ਬਣਨਾ ਫਿਰ ਆਰੇ ਥੱਲੇ ਚੱਲ। ਇਸੇ ਤਰ੍ਹਾਂ ਭਾਈ ਸੋਨਾ ਹੈ, ਬਿਸਕੁਟ ਦੇ ਰੂਪ ਵਿੱਚ ਪਿਆ ਤਾਂ ਪਿਆ ਰਵੇ, ਭਾਵੇਂ ਸਦੀਆਂ ਪਿਆ ਰਵੇ, ਜੇ ਕਿਸੇ ਦੇ ਸਰੀਰ ਦਾ ਸ਼ਿੰਗਾਰ ਬਣਨਾ ਤੇ ਕੁਠਾਲੀ 'ਚ ਜਾਣਾ ਪਊ, ਫਿਰ ਨਾ ਡਰ। ਕੁਠਾਲੀ 'ਚ ਜਾ ਕੇ ਹੀ ਭਾਈ ਸੋਨੇ ਦਾ ਕੁਝ ਬਣੂ। ਆ ਲੋਹੇ ਦੇ ਵੱਡੇ ਵੱਡੇ ਪਿੱਲਰ ਲੱਗੇ ਐ, ਇਹ ਕਿਤੇ ਨਾ ਕਿਤੇ ਕਿਸੇ ਭੱਠੀਆਂ ਦੇ ਵਿੱਚ ਗਏ ਨੇ, ਸੱਟਾਂ ਖਾਧੀਆਂ ਇਹਨਾਂ ਨੇ, ਤਾਂ ਕੋਈ ਲੋਹੇ ਦਾ ਬਣਦਾ ਕੁਝ। ਆ ਤੁਸੀਂ ਸਾਰਿਆਂ ਨੇ ਕੱਪੜਾ ਪਾਇਆ, ਸਾਰੇ ਕੈਂਚੀ 'ਚ ਗਏ ਐ, ਕੈਂਚੀ ਕੋਲ ਗਏ ਐ, ਟੇਲਰ ਦੀ ਕੈਂਚੀ ਤੋਂ ਜਿਹੜਾ ਕੱਪੜਾ ਡਰ ਗਿਆ ਉਹਦਾ ਕੀ ਬਣੂ? ਥਾਨ ਪਿਆ, ਪਰ ਕਿਸੇ ਦੇ ਸਰੀਰ ਦਾ ਜੇ ਸ਼ਿੰਗਾਰ ਕੱਪੜਾ ਬਣਦਾ ਹੈ ਤੇ ਕੱਪੜਾ ਟੇਲਰ ਦੀ ਕੈਂਚੀ ਕੋਲ ਜਾਣੋਂ ਨਾ ਡਰੇ, ਇਹ ਸੂਈ ਚੱਲੂ ਫਿਰ। ਤੇ ਬੰਦਾ ਮੁਸ਼ਕਲਾਂ ਤੋਂ ਜੇ ਡਰਦਾ ਉਹਦਾ ਨਹੀਂ ਬਣ ਸਕਦਾ ਕੋਈ। ਮੁਸ਼ਕਲਾਂ ਹੀ ਤੇ ਕਾਇਮ ਕਰਦੀਆਂ ਤੈਨੂੰ, ਵਿਪਤਾਵਾਂ 'ਚ ਹੀ ਤੇ ਸਟਰੋਂਗ ਹੁੰਦਾ ਹੈ। ਮੁਸ਼ਕਲਾਂ ਕਿਹਦੇ ਤੇ ਨਹੀਂ ਆਉਂਦੀਆਂ? ਬਸ ਗੱਲ ਇੰਨੀ ਹੈ ਗੁਰਮੁਖੋ, ਇੱਕ ਹੱਸ ਕੇ ਝੱਲਦਾ, ਇੱਕ ਰੋ ਕੇ ਝੱਲਦਾ, ਝੱਲਣੀਆਂ ਤੇ ਦੋਨਾਂ ਨੂੰ ਹੀ ਪੈਂਦੀਆਂ। ਆ ਸਾਡੇ 'ਚ ਕਈਆਂ ਦੇ ਦੁੱਖ ਦੇ ਸਮੇਂ ਆਏ ਸੀ, ਹੁਣ ਠੀਕ ਹੈ। ਕਈਆਂ ਨੇ ਰੋ ਕੇ ਕੱਟਿਆ, ਕਈਆਂ ਨੇ ਹੱਸ ਕੇ ਕੱਟਿਆ। ਉਹ ਚੱਲ ਕਿਹੜੀ ਗੱਲ ਹੈ, ਫੇਰ ਕੀ ਹੈ, ਕੋਈ ਨਹੀਂ। ਹੁਣ ਫਸਲ ਸਾਰਿਆਂ ਨੂੰ ਹੀ ਮਰ ਜਾਂਦੀ ਹੈ, ਕਈ ਵਾਰੀ ਗੜੇ ਗੁੜੇ ਪੈ ਜਾਣ ਸਭ ਦੀ ਮਰਦੀ ਹੈ। ਇੱਕ ਪਿੰਡ ਸਿਰ ਤੇ ਚੱਕਿਆ ਹੁੰਦਾ ਕਈਆਂ ਨੇ। ਕਈ ਕਹਿੰਦੇ ਯਾਰ ਕੋਈ ਨਹੀਂ, ਲੋਕਾਂ ਨਾਲ ਹੀ ਆ। ਆ ਹੁਣ ਪਿੱਛੇ ਜਦੋਂ ਆਇਆ ਪਾਣੀ ਆਇਆ ਸੀ ਪਿੱਛੇ ਜੇ, ਤੇ ਆਪਾਂ ਵੇਖਦੇ ਰਹੇ ਆ ਕਿਵੇਂ ਕਈ ਹੱਸ ਹੱਸ ਕੇ ਤਾਰੀਆਂ ਲਾਉਂਦੇ ਫਿਰਦੇ ਸੀ ਵੀ ਚੱਲ ਕੋਈ ਨਹੀਂ, ਵੀ ਇਹ ਨਜ਼ਾਰੇ ਲਓ, ਤੇ ਕਈ ਭੁੱਬਾਂ ਮਾਰ ਮਾਰ ਰੋਂਦੇ। ਬੰਦੇ ਬੰਦੇ ਤੇ ਡਿਪੈਂਡ ਕਰਦਾ ਹੈ। ਕਈਆਂ ਨੂੰ ਸ਼ੂਗਰ ਹੋ ਜੇ, ਕਹਿਣਗੇ ਮਰ ਗਿਆ ਓਏ, ਮੇਰੀ ਚਾਹ ਫਿੱਕੀ ਕਰ ਦਿਓ ਓਏ, ਮੈਂ ਨਹੀਂ ਜੀ ਮਿੱਠਾ ਪੀਣਾ, ਮੈਂ ਸ਼ੂਗਰ ਦਾ ਮਰੀਜ਼ ਬੰਦਾ, ਮੈਂ ਮਰੀਜ਼, ਮੈਂ ਮਰੀਜ਼, 50 ਨੂੰ ਦੱਸੂ ਸਾਰੇ ਦਿਨ। ਤੇ ਕਈ ਇਹੋ ਜਿਹੇ ਹੋਣਗੇ ਜੇ ਉਹਨੇ ਨਹੀਂ ਦੱਸਣਾ ਤੈਨੂੰ ਹੀ ਪੁੱਛਣਾ ਪਊ, ਓਏ ਮੈਂ ਸੁਣਿਆ ਤੈਨੂੰ ਸ਼ੂਗਰ ਆ ਗਈ। ਓਏ ਕੋਈ ਨਹੀਂ, ਜਿੱਥੇ ਇੰਨਾ ਕੁਝ ਤੁਰਿਆ ਫਿਰਦਾ ਵਿੱਚ ਹੀ ਇਹ ਤੁਰੀ ਫਿਰੂ, ਕੀ ਹੋਣ ਲੱਗਿਆ। ਕਈ ਇਹੋ ਜਿਹੇ ਹੁੰਦੇ। ਇਹ ਮਾਈਂਡ ਸੈੱਟ ਹੈ, ਇਹ ਅਵਸਥਾ ਹੈ, ਬੰਦੇ ਦਾ ਬ੍ਰੇਨ ਇਹੋ ਜਿਹਾ, ਕਈ ਪਰਵਾਹ ਹੀ ਨਹੀਂ ਕਰਦੇ। ਆਨ ਵਿੱਚ, ਤਾਨ ਵਿੱਚ, ਬੱਚੜੇ ਕੁਹਾਨ ਵਿੱਚ, ਦੁੱਖੜੇ ਉਠਾਨ ਵਿੱਚ। ਕੌਣ ਹੈ ਉਹ ਜਿਹਾ ਇੰਨੀਆਂ ਤਕਲੀਫਾਂ ਝੱਲਣ ਵਾਲਾ? ਬੱਚੜੇ ਕੁਹਾਨ ਵਿੱਚ, ਦੁੱਖੜੇ ਉਠਾਨ ਵਿੱਚ। ਯੋਧਿਆਂ ਚ ਯੋਧਾ ਹੈਗਾ ਕੋਈ ਉਹਨਾਂ ਵਰਗਾ? ਕਵੀਆਂ ਚ ਕਵੀ ਤੇ ਗਿਆਨੀ ਹੈ ਗਿਆਨ ਵਿੱਚ। ਬੋਲੀਆਂ ਨਾ ਮਾਰੋ ਲੋਕੋ, ਪਿਆਰੇ ਜੀ ਦਾ ਨਾਮ ਲੈ ਕੇ, ਪਿਆਰੇ ਜਿਹਾ ਦੱਸੋ ਹੋਰ ਕੌਣ ਹੈ।
ਕੌਣ ਹੈ
ਰਾਜਾ ਜੋਗੀ ਤੇ ਫਕੀਰ ਨਿਮਾਣਾ, ਮਾਣ ਕਰਿਆ ਕਰੋ ਦਸ਼ਮੇਸ਼ ਪਿਤਾ ਤੇ। ਐਸਾ ਗੁਰੂ ਖਾਲਸੇ ਦਾ ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਤੇ ਕਲਗੀਆਂ ਵਾਲੇ ਨੂੰ ਛੱਡ ਗਏ ਸੀ। ਛੱਡਣ ਤੇ ਆਵੇ ਬੰਦੇ ਦਾ ਪਤਾ ਲੱਗਦਾ ਹੈ। ਛੱਡਣ ਵਾਲੇ ਛੱਡ ਜਾਂਦੇ ਨੇ, ਛੱਡ ਗਏ। ਮਹਾਰਾਜ ਕਹਿੰਦੇ ਖੋਲੋ ਬੂਹਾ, ਜਾਣ ਦਿਓ। ਤੁਰ ਪਏ, ਗਏ। ਰਸਤੇ ਵਿੱਚ ਮਹਾਂ ਸਿੰਘ ਹੋਣੀਂ ਜਾ ਰਹੇ ਐ, ਫੈਲ ਗਈਆਂ ਗੱਲਾਂ ਵੀ ਬਦਾਵਾ ਲਿਖਤਾ ਬਦਾਵੀਏ, ਇਹ ਬਦਾਵੀਏ ਸਿੱਖ ਨੇ। ਬਦਾਵਾ ਲਿਖਿਆ ਜੀ, ਇਹ ਬਦਾਵੀਏ। ਇੱਕ ਬੀਬੀ ਇੰਨਾ ਬਾਹਰ ਬੱਚਾ ਖੇਡਦਾ ਹੈ, ਉਹ ਭੱਜ ਕੇ ਬੱਚਾ ਚੱਕ ਲਿਆ। ਉਹ ਕਹਿੰਦਾ, ਬੇਬੇ ਮੈਂ ਹੁਣੇ ਤੇ ਖੇਡਣ ਆਇਆ ਸੀ, ਤੂੰ ਚੱਕ ਕੇ ਲੈ ਗਈ। ਆ ਕਹਿੰਦੀ ਤੁਰੇ ਆਉਂਦੇ ਨੇ, ਆ ਤੁਰੇ ਆਉਂਦੇ ਨੇ, ਇਹਨਾਂ ਦਾ ਪਰਛਾਵਾਂ ਨਾ ਪੈ ਜੇ ਤੇਰੇ ਤੇ, ਚੱਲ ਅੰਦਰ, ਕਿਤੇ ਵੱਡਾ ਹੋ ਕੇ ਤੂੰ ਵੀ ਗੁਰੂ ਨੂੰ ਬਦਾਵਾ ਦੇ ਜਾਏਂ, ਤੂੰ ਨਾ ਮੇਰਾ ਪੁੱਤ ਇਹੋ ਜਿਹਾ ਬਣੀਂ। ਉਹ ਮਹਾਂ ਸਿੰਘ ਦੇ ਤੇ ਧਰਤੀ ਨਿਕਲ ਗਈ ਪੈਰਾਂ ਥੱਲਿਓਂ। ਕਹਿੰਦਾ, ਓਏ ਲੋਕੀ ਤੇ ਪਹਿਲਾਂ ਕਹਿੰਦੇ ਹੁੰਦੇ ਸੀ, ਮਹਾਂ ਸਿੰਘ ਸਾਹਿਬ, ਮਹਾਂ ਸਿੰਘਾ ਸਾਡੇ ਪੁੱਤ ਦੇ ਸਿਰ ਤੇ ਹੱਥ ਰੱਖ ਦੇ। ਆ ਲੰਘਦਾ ਲੰਘਦਾ ਇਹਨੂੰ ਮਾੜਾ ਜਿਹਾ ਦੱਸ ਗੁਰੂ ਸਾਹਿਬ ਬਾਰੇ। ਹੁਣ ਕਹਿੰਦੇ ਇਹਦਾ ਪਰਛਾਵਾਂ ਵੀ ਨਾ ਪੈ ਜੇ, ਐਡਾ ਮਾੜਾ ਹੋ ਗਿਆ ਮੈਂ। ਆਹ ਕੀ ਹੋ ਗਿਆ? ਮੇਰੀ ਇੰਨੀ ਇੱਜ਼ਤ, ਮੇਰਾ ਇੰਨਾ ਸਤਿਕਾਰ ਕਰਦੇ ਸੀ ਲੋਕ। ਸਤਿਕਾਰ ਤੇ ਜੁੜਿਆਂ ਦਾ ਹੀ ਹੈ ਨਾ। ਵੇਖੋ, ਮੈਂ ਦੀਵਾਨ 'ਚ ਬਹੁਤ ਵਾਰ ਕਹਿ ਹਟਿਆ ਇਹ ਗੱਲ, ਸਾਡੇ ਗੁਰੂ ਸਾਹਿਬ ਦੇ ਨਾਲ ਟਾਹਲੀ ਲੱਗਦੀ ਹੈ, ਟਾਹਲੀਆਂ ਦੀਆਂ ਤੇ ਬਥੇਰੀਆਂ ਟਾਹਲੀਆਂ ਖੜੀਆਂ, ਪਰ ਟਾਹਲੀ ਸਾਹਿਬ ਉਹੀ ਹੈ ਜਿਹਦੇ ਥੱਲੇ ਕਲਗੀਆਂ ਵਾਲੇ ਬੈਠੇ। ਬਥੇਰੇ ਕਿੱਕਰ ਨੇ, ਬਥੇਰੇ ਕਿੱਕਰ ਨੇ। ਕਿੱਕਰ ਸਾਹਿਬ ਉਹਨੂੰ ਕਹਿੰਦੇ ਐ, ਕਿਤੇ ਦਾਤਣ ਕਰਦਿਆਂ ਨੇ ਧਰਤੀ 'ਚ ਗੱਡਤੀ, ਅੱਜ ਤੱਕ ਵੀ ਉਹ ਹਰਾ ਹੈ ਤੇ ਉਹਨੂੰ ਕਿੱਕਰ ਸਾਹਿਬ ਕਹਿੰਦੇ ਆ ਲੋਕ।
ਸਤਿ ਸ੍ਰੀ ਅਕਾਲ।
ਬਥੇਰੇ ਜੰਡ ਕਰੀਰ ਤੁਰੇ ਫਿਰਦੇ ਐ, ਪਰ ਜੰਡ ਸਾਹਿਬ ਇੱਕੋ ਹੀ ਹੈ, ਜਿੱਥੇ ਕਿਤੇ ਸਾਹਿਬ ਬਹਿ ਕੇ ਗਿਆ, ਉਹੀ ਸਾਹਿਬ ਹੈ। ਟਾਹਲੀਆਂ ਬਥੇਰੀਆਂ, ਟਾਹਲੀਆਂ ਵਾਲਾ ਸਾਹਿਬ ਇੱਕੋ ਹੀ ਹੈ। 5000 ਦੀ, 10,000 ਦੀ ਲੋਈਆਂ ਲਈ ਫਿਰੋ, ਕੋਈ ਕੰਬਲੀ ਸਾਹਿਬ ਨਹੀਂ ਕਹਿੰਦੇ। ਪਲਕ ਗੁਰੂ ਗ੍ਰੰਥ ਸਾਹਿਬ ਦੇ ਨਾਲ ਲੱਗੀ ਹੈ, 1.5 ਗਿੱਠ ਦੀ ਹੈ, ਉਹਨੂੰ ਪਲਕ ਸਾਹਿਬ ਕਹਿੰਦੇ ਆ ਅਸੀਂ ਸਾਰੇ।
ਸਤਿ ਸ੍ਰੀ ਅਕਾਲ।
ਉਹ ਕਦੇ ਥੱਲੇ ਵਿਛਾ ਸਕਦੇ ਆ? ਇੱਥੇ ਬਹਿਣ ਵਾਸਤੇ ਵਿਛਾ ਲੂ ਕੋਈ? ਜਿਹੜਾ ਰੁਮਾਲਾ ਗੁਰੂ ਗ੍ਰੰਥ ਸਾਹਿਬ ਨਾਲ ਲੱਗ ਗਿਆ, ਥੱਲੇ ਵਿਛ ਜੂ? ਇੱਜ਼ਤ ਬਣ ਗਈ ਉਸ ਕੱਪੜੇ। ਆਇਆ ਤੇ ਉਸੇ ਦੁਕਾਨ ਤੋਂ ਹੀ ਹੈ। ਲੈ ਜਿੱਦੇ ਵਰੀ ਲੈਣ ਜਾਈਦਾ ਹੈ, ਜਿੱਦੇ ਮੁੰਡੇ ਦੇ ਵਿਆਹ ਦੀ ਵਰੀ ਬਣਾਉਣ ਜਾਈਦਾ, ਸਾਡੇ ਸੂਟ ਆਉਂਦੇ ਆ 10-10 ਹਜ਼ਾਰ ਦੇ, 5-5 ਹਜ਼ਾਰ ਦੇ, ਤੇ ਗੁਰੂ ਗ੍ਰੰਥ ਸਾਹਿਬ ਵਾਲਾ ਰੁਮਾਲਾ ਭਾਵੇਂ 1000 ਦਾ ਹੀ ਆਵੇ, ਪਰ ਕਦਰ ਉਸੇ ਦੀ ਪੈਂਦੀ, ਮੱਥੇ ਉਸੇ ਦੀ।
ਤੋੜ ਨਿਭਾਇਓ ਜੀ, ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟਦੀ। ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟਦੀ।
ਜੋਗਾ ਹੋ ਜਾ।
ਗੱਜ ਕੇ।
ਆਖਣ ਜੋਗਾ ਹੋ ਜਾ।
ਆਖਣ ਜੋਗਾ ਹੋ ਜਾ। ਓ ਆਖਣ ਜੋਗਾ ਹੋ ਜਾ ਜੀ ਮੈਂ ਤੇਰਾ ਹਾਂ। ਮੈਂ ਆਖਣ ਜੋਗਾ, ਆਖਣ ਜੋਗਾ ਹੋ ਜਾ ਜੀ ਮੈਂ ਤੇਰਾ ਹਾਂ। ਜੋਗਾ ਹੋ ਜਾ, ਆਖਣ ਜੋਗਾ ਹੋ ਜਾ।
ਆਖਣ ਜੋਗਾ ਹੋ ਜਾ, ਆਖਣ ਜੋਗਾ ਹੋ ਜਾ, ਆਖਣ ਜੋਗਾ ਹੋ ਜਾ, ਆਖਣ ਜੋਗਾ ਹੋ ਜਾ, ਆਖਣ ਜੋਗਾ ਹੋ ਜਾ।
ਮੈਂ ਆਖਣ ਜੋਗਾ ਹੋ ਜਾ।
ਆਖਣ ਜੋਗਾ ਹੋ ਜਾ, ਆਖਣ ਜੋਗਾ ਹੋ ਜਾ।
ਜੀ ਮੈਂ ਆਖਣ ਜੋਗਾ ਹੋ ਜਾ, ਮੈਂ ਆਖਣ ਜੋਗਾ ਹੋ ਜਾ।